ਸਰਦਾਰ ਭਗਵੰਤ ਸਿੰਘ ਮਾਨ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜੀ ਜਿੰਦਾਬਾਦ।
Sir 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 ਪਿੱਛੇ ਹੋ ਜਾਈਏ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਭਗਵੰਤ ਸਿੰਘ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ
ਜਿੰਦਾਬਾਦ, ਅਰਵਿੰਦ ਕੇਜਰੀਵਾਲ ਜੀ ਜਿੰਦਾਬਾਦ।
ਲਾਏ ਤਾਂ ਸਿੱਧਾ ਲੱਗੇ ਅੱਗੇ।
आगे जगह नहीं है ना ज्यादा, आराम से।
ਸਰ, ਸਾਇੰਸ ਦਾ ਕੋਰਸ ਲਾਈਫ ਵਿੱਚ ਸਟਾਰਟ ਕੀਤਾ ਬੱਚਿਆਂ ਨੂੰ।
ਕੋਈ ਗੱਲ ਨਹੀਂ।
ਇੱਕ ਸਰ ਆ ਵੀ ਲਓ।
ਇੱਕ ਲਈ ਲਓ ਫੋਟੋ।
ਠੀਕ ਹੈ, ਹਾਂ, ਮੇਰੇ ਕੋਲ ਭੇਜ ਦੇਣਾ, ਮੈਂ ਭੇਜ ਹਾਂ ਲਾਲੀ।
ਇੱਕ ਮਿੰਟ, ਬੱਗਾ ਜੀ ਨੇ ਵੀ ਬੜੀ ਮਿਹਨਤ ਕੀਤੀ ਹੈ, ਪਰ ਸਾਡੀ ਟੀਮ ਪਿਛਲੇ ਵੀਹ ਪੱਚੀ ਸਾਲਾਂ ਤੋਂ ਇਸ ਨੂੰ ਪੂਰਾ ਕਰਨ ਦੇ ਵਿੱਚ ਲੱਗੀ ਸੀ।
ਸਾਨੂੰ ਦੱਸਿਆ।
ਤਿੰਨ ਸਰਕਾਰਾਂ ਤਿੰਨ ਸਰਕਾਰਾਂ ਦੇਖ ਲਈਆਂ ਇਸ ਦੇ, ਪਰ ਅੱਜ ਭਾਗਾਂ ਵਾਲਾ ਦਿਨ ਹੈ ਕਿ ਤੁਹਾਡੇ ਬਹੁਤ ਵਧੀਆ ਬਣਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਪੱਚੀ ਛੱਬੀ ਚ ਤੁਹਾਡੀ ਸਰਕਾਰ ਦੀ ਅਗਵਾਈ 'ਚ ਹੀ ਅਸੀਂ ਇੱਥੋਂ ਆਈਏਐਸ, ਆਈਪੀਐਸ ਬੱਚੇ ਪੈਦਾ
ਨਹੀਂ ਕਰਾਂ, ਯੂਪੀਐਸਸੀ ਸੈਂਟਰ ਵੀ ਦੇਣਾ।
ਹਾਂਜੀ, ਬਹੁਤ।
ਇਹਨਾਂ ਬੁਲਾ ਕੇ ਜੁਆਇਨ ਵੀ ਕਰਾਓ ਜੀ ਸਾਰਿਆਂ ਨੂੰ।
ਆਪਣੇ ਆਪਣੇ ਉਹ ਦੂਜੀਆਂ ਫੌਜਾਂ ਦੂਜੀਆਂ ਫੌਜਾਂ ਵੀ।